ਚੱਲ ਰਿਹਾ। ਉਸ ਸੰਬੰਧ 'ਚ ਅੱਜ ਤੁਹਾਡੀ ਐਸਪੀ ਸਾਹਿਬ ਨਾਲ ਜਿਹੜੀ ਵੀ ਮੀਟਿੰਗ ਹੋਈ ਸੀ, ਉਹਦੇ ਵਿੱਚ ਐਸਪੀ ਸਾਹਿਬ ਨੇ ਜਿਹੜੀ ਤੁਹਾਡੀ ਫਾਈਲ ਆ ਉਹ ਮੰਗਵਾ ਲਈ ਆ। 13 ਤਰੀਕ ਦਾ ਟਾਈਮ ਦਿੱਤਾ ਆ ਦੁਬਾਰਾ ਮੀਟਿੰਗ ਦਾ। ਤੇ ਜਿਹੜਾ ਤੁਹਾਡਾ ਸੀਗਾ ਬੰਦਾ ਇੱਕ ਗ੍ਰਿਫਤਾਰ ਕਰ ਲਿਆ ਗਿਆ ਵਾ ਤੇ ਦੂਸਰਾ ਬੰਦਾ, ਉਹਦੇ ਵਾਸਤੇ ਪੂਰੀ ਐਫਰਟ ਚੱਲ ਰਹੀ ਹੈ, ਜਲਦੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਤੇ 13 ਤਰੀਕ ਨੂੰ ਜਿਹੜੀ ਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਆ, ਉਹਦੇ 'ਚ ਤੁਹਾਡਾ ਸਾਰੇ ਮਸਲੇ ਹੱਲ ਕਰ ਦਿੱਤੇ ਜਾਣਗੇ।
17 ਤਰੀਕ ਦੇ ਜ਼ਮਾਨਤਾਂ ਜਿਹੜੀਆਂ ਜ਼ਮਾਨਤਾਂ ਦੀ ਤਰੀਕ ਹੈ।
ਹਾਂਜੀ। ਹਾਂ, ਉਹ 17 ਤਰੀਕ ਜਿਹੜੀ ਜ਼ਮਾਨਤਾਂ ਦੀ ਤਰੀਕ ਹੈ ਤੇ ਉਹਦੇ ਸੰਬੰਧ 'ਚ ਵੀ ਤੁਹਾਡਾ ਸਾਰਾ ਜਿਹੜੀ ਹੈ ਡਿਸਕਸ਼ਨ 13 ਨੂੰ ਸਾਰੀ ਕਰਕੇ ਤੁਹਾਡਾ ਹਰ ਹਾਲ 'ਚ ਹੱਲ ਕੀਤਾ ਜਾਊਗਾ।
ਠੀਕ ਹੈ ਜੀ।
ਬਿਲਕੁਲ।
ਇਹ ਗੱਲ ਕਲੀਅਰ ਹੋਈ, 17 ਤਰੀਕ ਵਾਲੀ ਜਿਹੜੀ ਜ਼ਮਾਨਤ ਆ
ਹਾਂ, ਉਹ ਸਾਰੀ ਗੱਲ ਐਸਪੀ ਸਾਹਿਬ ਨੇ ਆਲਰੇਡੀ ਕੀਤੀ ਹੋਈ ਹੈ ਜਿਹੜੀ, ਉਹ 17 ਤਰੀਕ ਨੂੰ ਸਰਕਾਰੀ ਵਕੀਲ ਨਾਲ ਗੱਲ ਕਰਕੇ ਤੁਹਾਡੇ ਉਹਦਾ ਹੱਲ ਵੀ ਹੋਊਗਾ। ਹੋਰ ਕੁਛ?
ਬਸ ਇਹ ਮਤਲਬ ਬਾਕੀ ਜਿਹੜੇ ਮੁੱਦੇ ਆ ਉਹਦੀਆਂ ਇਨਕੁਆਇਰੀਆਂ ਲਵਾ ਦਾਂਗੇ।
ਉਹਨਾਂ ਦਾ ਵਿਚਾਰ ਸਾਰਾ ਤੁਹਾਡਾ ਆਲਰੇਡੀ ਜਿਹੜਾ ਚੱਲ ਰਿਹਾ, ਉਹ ਲਗਾ ਉਹਦਾ ਹੱਲ ਵੀ ਹੋਊਗਾ। ਉਹਨਾਂ ਤੇ ਵਿਚਾਰ ਵੀ ਕੀਤਾ ਜਾਊਗਾ ਤੇ ਉਹਨਾਂ ਦਾ ਜਿਹੜਾ ਸਹੀ ਹੱਲ ਹੈ ਉਹ ਕੱਢਿਆ ਵੀ ਜਾਊਗਾ।
ਜਿਹੜੀਆਂ ਦਰਖਾਸਤਾਂ ਦਿੱਤੀਆਂ ਸੀ ਅੱਜ, ਹਾਂਜੀ, ਉਹਦੀਆਂ ਕੋਈ ਦੀਆਂ ਇਨਕੁਆਇਰੀਆਂ ਲੱਗ ਗਈਆਂ, ਮੌਕੇ ਤੋਂ ਥੱਲੇ ਭੇਜਦੇ ਆ ਵੀ ਬੋਲਦੇ ਆ।
ਲੱਗ ਗਈਆਂ ਜੀ, ਉਹ ਵੀ ਹਾਂਜੀ, ਜਿਹੜੀਆਂ ਤੁਹਾਡੇ ਤੁਸੀਂ ਅੱਜ ਦਰਖਾਸਤਾਂ ਦਿੱਤੀਆਂ ਸੀ, ਉਹ ਵੀ ਉਹ ਲੱਗ ਵੀ ਗਈਆਂ ਨੇ, ਕੁਝ ਥੱਲੇ ਭੇਜ ਦਿੱਤੀਆਂ ਨੇ, ਉਹਦਾ ਵੀ ਹੱਲ ਕੱਢ ਦਿੱਤਾ ਜਾਊਗਾ, ਜਲਦੀ ਹੋਊਗਾ ਹੱਲ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਜਾਣਾ ਨਹੀਂ, ਜਾਣਾ ਨਹੀਂ, ਮੇਰੀ ਗੱਲ ਸੁਣ ਲਓ। ਖੋਲੋ ਖੋਲੋ ਹੋ ਗਿਆ ਕਾਹਲਾ ਹੈ ਤੁਹਾਡਾ। ਉਹ ਆਂਹਦੇ ਰਾਤ ਦਾ ਕੰਮ ਚੱਲ ਗਿਆ ਤੇ ਮੇਰਾ ਫਸਿਆ ਪਿਆ ਜੀ। ਇਹ ਕਿੱਥੇ ਠੰਡਾ ਆ ਕੇ ਦੱਸੋ ਨਾ ਮੈਨੂੰ। ਅੱਛਾ, ਮੈਂ ਕਿਸੇ ਦੀ ਡਿਊਟੀ ਰਾਟੀ ਨਹੀਂ ਲਾਉਂਦਾ। ਕੱਲ੍ਹ ਨੂੰ ਵਿਲੰਗਲੀ ਵਿਲੰਗਲੀ ਹੁੰਦਾ ਵੀ ਆਪਣੀ ਮਰਜ਼ੀ ਦੇ ਨਾਲ ਕੋਈ ਹਾਜ਼ਰੀ ਲਵਾਇਓ ਉੱਥੇ। ਇੱਧਰ ਵਾਲੇ ਵੀ ਹੈਗੇ ਆ, ਇੱਧਰ ਵਾਲੇ ਵੀ ਹੈਗੇ ਆ, ਖਾਸ ਕਰਕੇ ਗੁਰੂ ਅਰਜਨ ਦੇਵ ਵਾਲੇ। ਮੈਂ ਉਹਨਾਂ ਨੂੰ ਕਹੂੰਗਾ, ਗੁਰੂ ਅਰਜਨ ਦੇਵ ਵਾਲਿਆਂ ਨੂੰ, ਇੱਥੇ ਲਖਵਿੰਦਰ ਪਲਾਸੌਰ ਬੈਠਾ ਹੋਊਗਾ, ਡਾਲੇ ਵਾਲਾ ਵੱਡਾ ਲੀਡਰ ਬੈਠਾ ਹੋਊਗਾ, ਇਹ ਸਾਰੇ ਬੇਨਤੀ ਆ ਵੀ ਇੱਥੇ ਹਾਜ਼ਰੀ ਹੁਜ਼ਰੀ ਲਾਇਓ, ਕੋਈ ਹੋਰ ਵੀ ਹਾਜ਼ਰੀ ਲਵਾ ਦਿਓ। ਮੇਰੀ ਇੰਨੀ ਬੇਨਤੀ ਆ, ਧੰਨਵਾਦ ਜੀ।